ਆ ਵੀਡੀਓ ਵੇਖੋ, ਆ ਬੁੱਢੀ ਨੇ ਸਾਨੂੰ ਧਮਕੀ ਦਿੱਤੀ ਆ ਕਿ ਤੇਰੀ ਮਾਂ ਨੂੰ ਮਾਰ ਕੇ ਤੇਰੇ ਪਿਓ ਨੇ ਤੈਨੂੰ ਲੈ ਕੇ ਜਾਣਾ ਵਾ। ਜੇ ਮੇਰੀ ਮਾਂ ਨੂੰ, ਮੈਨੂੰ ਜਾਂ ਮੇਰੇ ਭਰਾ ਨੂੰ ਕੁਛ ਹੁੰਦਾ ਵਾ, ਮੇਰਾ ਪਿਓ ਜ਼ਿੰਮੇਵਾਰ ਆ ਤੇ ਜਿਨ੍ਹਾਂ ਤੇ ਸਾਨੂੰ ਫੋਨ ਆਇਆ ਉਹ ਜ਼ਿੰਮੇਵਾਰ ਆ।
ਮੈਂ ਹੁਣ ਖੁਲਾਸਾ ਕਰਨ ਜਾ ਰਿਹਾ। ਮੈਂ ਮਾਤਾ ਜੀ ਤੁਹਾਡੇ ਪਤੀ ਨੂੰ ਮਿਲ ਕੇ ਆਇਆ, ਸਾਰੇ ਪਿੰਡ ਵਾਲਿਆਂ ਨੂੰ, ਪੰਚਾਇਤ ਨੂੰ ਮਿਲ ਕੇ ਆਇਆ, ਠੀਕ ਹੈ ਜੀ। ਤੁਹਾਡੇ ਪਿੰਡ ਦੇ ਵਿੱਚੋਂ ਇੱਕ ਵੀ ਬੰਦਾ ਤੁਹਾਡੇ ਹੱਕ ਵਿੱਚ ਨਹੀਂ ਭੁਗਤਿਆ। ਉਹ ਕਹਿ ਰਿਹਾ ਵੀ ਇਹ ਬਿਲਕੁਲ ਹੀ ਬੀਬੀ ਜਿਹੜੀ ਆ ਉਹਦਾ ਨਹੀਂ ਪਰਿਵਾਰ ਦੇ ਨਾਲ ਸਹਿਮਤੀ ਹੋਈ, ਤੁਹਾਡੀ ਆਪਦੀ ਸੱਸ ਨਾਲ ਵੀ ਨਹੀਂ ਬਣਦੀ, ਠੀਕ ਹੈ, ਤੁਹਾਡੇ ਪਤੀ ਨਾਲ ਵੀ ਨਹੀਂ ਤੁਹਾਡੀ ਬਣਦੀ। ਇਹ ਤੁਹਾਡੇ ਪਿੰਡ ਵਾਲੇ ਕਹਿ ਰਹੇ, ਮੈਂ ਨਹੀਂ ਕਹਿ ਰਿਹਾ। ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਡੇ ਜਿਹੜੇ ਪਰਿਵਾਰ ਵਾਲੇ ਆ ਨਾ, ਉਹਨਾਂ ਨੇ ਬਹੁਤ ਗੰਦੇ ਇਲਜ਼ਾਮ ਲਾਏ ਤੁਹਾਡੇ।
ਲਾਏ ਰਹਿਣ ਦਿਓ, ਉਹ ਤੇ ਗੰਦੇ ਆਪ ਖੁਦ ਗੰਦੇ।
ਬੇਟਾ ਇੱਕ ਮਿੰਟ, ਬੇਟਾ ਇੱਕ ਮਿੰਟ, ਮੈਂ ਆਨਾ ਆਨਾ।
ਖੁਦ ਗੰਦੇ ਉਹ ਆਪ ਆ।
ਇਹਨੇ ਨਿਆਣੇ ਲੈ ਕੇ ਚੱਲ ਜਾ, ਇਹਨੇ ਕੁੜੀਆਂ ਲੈ ਕੇ ਚੱਲ ਜਾਣੀਆਂ, ਉਹਨੇ ਇੱਥੇ ਬੰਦੇ ਆਉਣੇ ਜਾਣੇ, ਆਪਾਂ ਨਹੀਂ ਵੇਖਣਾ ਵੀ ਇਹ ਕੀ ਕਰਦੀ ਹੈ।
ਤੁਹਾਡੇ ਸਾਹਮਣੇ ਆਉਂਦੇ ਰਹੇ ਬੰਦੇ?
ਸਾਹਮਣੇ ਮੇਰੇ ਆਉਂਦੇ ਰਹੇ, ਸਾਹਮਣੇ।
ਮੇਰਾ ਸਹੁਰਾ ਸਾਹਿਬ ਉਹਨੇ ਆਪ ਮੇਰੀ ਸੱਸ ਨੇ ਖੁਦ ਮਾਰਿਆ ਵਾ, ਦੇਰ ਮੇਰਾ ਖੁਦ ਮਾਰਿਆ ਵਾ, ਮੇਰੀ ਬੇਟੀ ਜਿਹੜੀ ਬੇਟੀ ਸੀ ਨਨਾਣ ਇੱਕ, ਉਹ ਖੁਦ ਮਾਰੀ ਆ ਉਹਨੇ।
ਰਹੀ ਗੱਲ ਮੇਰੇ ਪਿਓ ਦੀ ਕਿ ਉਹ ਨਸ਼ਾ ਨਹੀਂ ਕਰਦਾ, ਚਲੋ ਮੰਨ ਲੈਂਦੇ ਨਹੀਂ ਨਸ਼ਾ ਕਰਦਾ, ਠੀਕ ਆ।
ਫਿਰ ਐਡਾ ਵੱਡਾ ਇਲਜ਼ਾਮ ਕਿਉਂ ਲਾਇਆ? ਮੰਨ ਲਿਆ ਤੁਸੀਂ ਨਾ।
ਅੱਛਾ, ਮੇਰੀ ਮਾਂ ਨੂੰ ਕੁੱਟਦਾ ਸੀ? ਕੌਣ ਕੁੱਟਦਾ ਸੀ?
ਮੈਂ ਕਹਿ ਰਿਹਾ, ਮੈਂ ਇਹ ਨਹੀਂ ਕਿਹਾ ਵੀ ਉਹਨੇ ਕੁੱਟਿਆ ਨਹੀਂਗਾ, ਮੈਂ ਇਹ ਨਹੀਂ ਕਹਿ ਰਿਹਾ ਵੀ ਉਹਨੇ ਕੁੱਟਿਆ ਨਹੀਂਗਾ, ਕੁੱਟਿਆ ਹੋਊਗਾ, ਪਰ ਤੁਸੀਂ ਗਲਤ ਇਲਜ਼ਾਮ, ਇੱਕ ਅੰਮ੍ਰਿਤਧਾਰੀ ਗੁਰਸਿੱਖ ਤੇ ਤੁਸੀਂ ਇਲਜ਼ਾਮ ਲਾਇਆ।
ਅੰਮ੍ਰਿਤਧਾਰੀ ਕਾਹਦਾ, ਉਹ ਤੇ ਗਾਤਰਾ ਲਾਹ ਕੇ ਸੌਂਦਾ ਸੀ।
ਬੇਟੀ ਕਿਉਂ ਖੁਦ ਇਲਜ਼ਾਮ ਲਾਈ ਜਾ ਰਹੀ ਕਿ ਮੇਰਾ ਪਿਤਾ ਸਾਨੂੰ ਕੁੱਟਦਾ ਸੀ, ਮਾਰਦਾ ਸੀ?
ਉਹ ਇਸ ਤਰ੍ਹਾਂ ਇਲਜ਼ਾਮ ਹੋ ਰਹੇ ਆ ਕਿ ਉਹਨਾਂ ਬੱਚਿਆਂ ਨੂੰ ਉਦੋਂ ਪਤਾ ਨਹੀਂ, ਜਦੋਂ ਇਹ ਕਹਿਰ ਚੱਲਣ ਡਿਆ ਸੀਗਾ, ਉਹ ਛੋਟੇ ਸੀਗੇ, ਐ ਥੜੇ ਤੇ ਬਹਿ ਜਾਂਦੇ ਹੁੰਦੇ ਸੀ ਆਣ ਕੇ। ਜਦੋਂ ਮੱਲੀਆਂ ਤੋਂ ਦੋ ਬੰਦੇ ਆਉਂਦੇ ਹੁੰਦੇ ਸੀਗੇ ਤੇ ਕੁਰਕੁਰਿਆਂ ਦੇ ਪੈਕਟ ਦੇ ਦੇਣੇ, ਆਖਣੇ ਆ ਲੈ ਪੁੱਤ ਖਾਓ ਜਾ ਕੇ ਉੱਥੇ। ਅੱਛਾ। ਤੇ ਉਹਨਾਂ ਜਦ ਦੁਪਹਿਰੇ ਬੈਠੇ ਹੋਣਾ ਤੇ ਉਹਨਾਂ ਨੇ ਜਵਾਨਾਂ ਨੇ ਜਦੋਂ ਹੋ ਕੇ ਜਾਣਾ ਤੇ ਮੈਂ ਕਿਤੇ ਪੁੱਛਿਆ, ਮੈਂ ਕਿਹਾ, ਪੁੱਤ ਕੀ ਗੱਲ, ਤੁਸੀਂ ਕੁਰਕੁਰੇ ਦੁਪਹਿਰੇ ਕਿਉਂ ਖਾਂਦੇ ਹੋ ਗੁਰਦੁਆਰੇ ਜਾ ਕੇ? ਅਖੇ ਦੋ ਅੰਕਲ ਘਰ ਆਉਂਦੇ ਆ।
ਇਹ ਤੁਹਾਡੀ ਬੇਟੀ ਨੇ ਕਿਹਾ ਤੁਹਾਨੂੰ?
ਬੇਟੀ ਨੇ ਕਿਹਾ, ਬੇਟੀ ਏਡੀ ਕੁ ਤੇ ਵਿਚਾਰੀ ਹੈਗੀ ਸੀ।
ਗਾਤਰਾ ਲਾਹ ਦੇਣਾ ਰਾਤ ਨੂੰ ਕੋਈ ਜ਼ਰੂਰੀ ਵੀ ਨਹੀਂ ਹੈਗਾ, ਛੋਟੀ ਗਾਤਰੀ ਵੀ ਆਪਾਂ ਪਾ ਸਕਦੇ ਆ, ਛੋਟੀ
ਉਹ ਨਹੀਂ ਪਾਉਂਦੇ ਸੀ, ਉਹ ਤਾਂ ਕਛਹਿਰਾ ਨਹੀਂ ਪਾਉਂਦੇ ਸੀ, ਗਾਤਰਾ ਕੀ ਪਾਉਣਾ?
ਅੱਛਾ, ਤਾਂ ਇਹ ਤੁਸੀਂ ਇਲਜ਼ਾਮ ਲਾ ਰਹੇ ਹੋ?
ਹਾਂਜੀ।
ਇਹਨੇ ਮੇਰੇ ਨਾਲ ਕਲੇਸ਼ ਕਰਨੀ ਸ਼ੁਰੂ ਕਰ ਦਿੱਤੀ ਆ। ਅੱਛਾ। ਫਿਰ ਅਸੀਂ ਬੱਚੇ ਐਡਮਿਸ਼ਨ ਕਰਾਉਣ ਚੱਲੇ ਹਾਂ ਖਡੂਰ ਸਾਹਿਬ, ਬਾਬੇ ਸੇਵਾ ਹੁੰਦੇ ਖਡੂਰ ਸਾਹਿਬ ਕਾਲਜ ਦੇ ਸਕੂਲ ਦੇ ਵਿੱਚ। ਜੀ। ਅਸੀਂ ਉਹਨਾਂ ਨਾਲ ਬੇਨਤੀ ਕੀਤੀ ਤੇ ਇਹ ਮੈਨੂੰ ਰਸਤੇ ਦੇ ਵਿੱਚ ਆਣ ਕੇ ਆਂਦੀ ਆ ਕਿ ਤੂੰ ਬੁੱਢੀਆਂ ਰੱਖੀਆਂ, ਫਲਾਣ ਕੀਤਾ। ਇਹਨੇ ਮੇਰੇ ਤੇ ਬਹੁਤ ਜ਼ਿਆਦਾ ਗਲਤ ਇਲਜ਼ਾਮ ਲਾਏ ਆ। ਫਿਰ ਉਸ ਤੋਂ ਬਾਅਦ ਜਦੋਂ ਅਸੀਂ ਪਿੰਡ ਆਏ ਆ, ਇਹਨੇ ਆਪਣੇ ਭਰਾ ਤੇ ਡੈਡੀ ਨੂੰ ਸੱਦ ਕੇ ਇਹਨਾਂ ਸਮਾਨ ਚੁੱਕ ਕੇ ਲੈ ਗਏ ਆ। ਫਿਰ ਖਡੂਰ ਸਾਹਿਬ ਗਏ ਆ। ਖਡੂਰ ਸਾਹਿਬ ਜਾ ਕੇ ਇਹਨੇ ਫਿਰ ਉੱਥੇ ਸਬੰਧ ਕਿਸੇ ਨਾਲ ਬਣਾ ਲਿਆ।
ਉਹਨਾਂ ਸਾਹਿਬ ਵੱਖਰੇ ਬੰਦੇ ਨਾਲ?
ਹਾਂ, ਮਜ਼੍ਹਬੀ ਸਿੰਘ ਲੜਕਾ ਸੀਗਾ। ਫਿਰ ਉਹਨਾਂ ਦੀਆਂ ਬੀਬੀਆਂ ਨੇ ਇਹਨੂੰ ਛਿੱਤਰ ਫੇਰਿਆ, ਕੁੱਟ ਕੇ ਫਿਰ ਇਹ ਛੱਜਲ ਵੱਡੀ ਗਈ ਆ, ਉੱਥੇ ਬੈਠੀ ਆ। ਉੱਥੇ ਚਲੋ ਆਪਣਾ ਝਾੜੂ ਪੋਚਾ ਕਿਸੇ ਦੇ ਘਰ ਕੀਤਾ ਇਹਨੇ।
ਕਿ ਅਸੀਂ ਆਪਣੀ ਰੋਟੀ ਖਾ ਰਹੇ ਆ, ਅਸੀਂ ਆਪਣੀ ਕਮਾਈ ਕਰਕੇ ਖਾ ਰਹੇ ਹਾਂ, ਅਸੀਂ ਉਹਦੇ ਕੋਲੋਂ ਅੱਜ ਤੱਕ ਕੋਈ ਪੈਸਾ ਨਹੀਂ ਮੰਗਿਆ, ਠੀਕ ਆ? ਸਾਡੇ ਕੋਲ ਕੋਈ ਦੀਨੇਵਾਲ ਦਾ ਬੰਦਾ ਆ ਗਿਆ, ਸਾਨੂੰ ਕੋਲ ਕਿਸੇ ਦਾ ਆ ਗਿਆ, ਜ਼ਿੰਮੇਵਾਰ ਉਹ ਹੋਊਗਾ, ਭਾਵੇਂ ਰੱਬ ਦੀ ਕੀਤੀ ਹੋ ਜੇ, ਪਰ ਜ਼ਿੰਮੇਵਾਰ ਮੇਰਾ ਪਿਓ ਤੇ ਬੰਦੇ ਹੋਣਗੇ।
ਮੈਂ ਅੱਜ ਤੇਰੇ ਡੈਡੀ ਨੂੰ ਮਿਲ ਕੇ ਆਇਆ।
ਜੀ।
ਠੀਕ ਹੈ, ਅੰਮ੍ਰਿਤਧਾਰੀ ਗੁਰਸਿੱਖ ਬੰਦਾ ਉਹ।
ਜੀ।
ਉਹਦੇ ਪਿੰਡ ਵਾਲੇ ਸਾਹਮਣੇ ਆਏ, ਕਹਿੰਦੇ ਅੱਜ ਤੱਕ ਇਸ ਬੰਦੇ ਨੇ ਕੋਈ ਨਸ਼ਾ ਕੀਤਾ ਹੋਵੇ। ਇੱਕ ਮਿੰਟ, ਮੇਰੀ ਗੱਲ, ਮੇਰਾ ਸਵਾਲ ਪੂਰਾ, ਮੇਰਾ ਸਵਾਲ ਪੂਰਾ ਹੋ ਲੈਣ।
ਹਾਂਜੀ।
ਤੇਰੇ ਪਿੰਡ ਵਾਲੇ ਕਹਿ ਰਹੇ ਆ, ਤੇਰੀ ਦਾਦੀ ਅੰਮਾ ਕਹਿ ਰਹੀ ਹੈ, ਤੇਰਾ ਫਾਦਰ ਕਹਿ ਰਿਹਾ, ਜੇ ਮੈਂ ਜ਼ਿੰਦਗੀ ਦੇ ਵਿੱਚ ਕਦੀ ਨਸ਼ਾ ਕੀਤਾ ਹੋਵੇ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਖਿਲਾਰ ਕੇ ਮੈਨੂੰ ਸਵਾਲ ਕੀਤਾ ਹੈ ਵੀ ਦੱਸ ਭਾਈ, ਆ ਗੁਰੂ ਸਾਹਿਬ ਦੀ ਹਜ਼ੂਰੀ 'ਚ ਤੂੰ ਖੜਾ, ਕਿੰਨਾ ਨਸ਼ਾ ਕੀਤਾ, ਕਿਹੜਾ ਕਿਹੜਾ ਨਸ਼ਾ ਕੀਤਾ, ਕਿੰਨੀ ਜ਼ਮੀਨ ਵੇਚੀ?
ਓਕੇ, ਜਦੋਂ ਤੁਸੀਂ ਮਿਲ ਕੇ ਆਏ ਹੋ, ਫਿਰ ਤਾਂ ਮੈਂ ਇੰਨੀ ਗੱਲ ਕਹਿ ਦਿੰਦੀ ਆ ਕਿ ਇਹਨੂੰ ਕਹਿ ਦਿਓ ਕਿ ਸਾਡਾ ਜਿਹੜਾ ਅੱਧਾ ਥਾਂ ਵੇਚਿਆ ਘਰ ਦਾ, ਉਹ ਕਿਹਨੂੰ ਵੇਚਿਆ, ਕਿਹਨੂੰ ਪੁੱਛ ਕੇ ਵੇਚਿਆ? ਮੇਰੇ ਭਰਾ ਦੀ ਜ਼ਮੀਨ ਕਿੱਥੇ ਆ? ਠੀਕ ਆ, ਮੈਨੂੰ ਮੇਰੇ ਭਰਾ ਦੀ ਜ਼ਮੀਨ ਚਾਹੀਦੀ। ਜੇ ਕਹਿੰਦਾ
ਤੁਸੀਂ ਕਹਿ ਰਹੇ ਹੋ, ਇੱਕ ਮਿੰਟ, ਤੁਸੀਂ ਕਹਿ ਰਹੇ ਹੋ ਸਾਡੀ ਜ਼ਮੀਨ ਵੇਚ ਦਿੱਤੀ ਗਈ, ਪਰ ਤੇਰੀ ਦਾਦੀ ਅੰਮਾ ਕਹਿ ਰਹੀ ਅੱਜ ਵੀ ਜ਼ਮੀਨ ਸਾਡੇ ਕੋਲ ਓਨੀ ਦੀ ਓਨੀ ਪਈ ਆ, ਮੈਂ ਕਾਗਜ਼ ਪੇਸ਼ ਕਰ ਦਿੰਨੀ ਆ।
ਕੋਰਟ ਦੇ ਵਿੱਚ ਹੈ ਨਹੀਂ ਆ। ਕੋਰਟ 'ਚ ਇਹਨਾਂ ਨੇ ਜਿਹੜੇ ਕਾਗਜ਼ ਪੇਸ਼ ਕੀਤੇ, ਉਹ ਕਿੱਥੇ ਨੇ? ਉਹ ਕਿੱਥੇ ਨੇ? ਸਾਡੇ ਕੇਸ ਲੱਗੇ ਨੂੰ ਟਾਈਮ, ਚਲੋ ਠੀਕ ਆ, ਜ਼ਮੀਨ ਰੱਖੋ ਇੱਕ ਸਾਈਡ ਤੇ। ਜਦੋਂ ਦਾ ਕੇਸ ਲੱਗਾ ਸੀ, ਖਰਚੇ ਦਾ ਕੇਸ ਲਾਇਆ, ਇਹਨੇ ਖਰਚਾ ਦਿੱਤਾ? ਕੋਰਟ 'ਚ ਪੁੱਛ ਲਓ, ਕੋਰਟ ਨਹੀਂ ਝੂਠ ਬੋਲੂਗੀ। ਇਹਨੇ ਕੋਰਟ ਦੇ ਵਿੱਚ ਸਾਡੇ ਤੇ ਹੱਥ ਚੁੱਕਿਆ।
ਉਹਨੇ ਕੋਰਟ ਦਾ ਸਾਨੂੰ ਫੈਸਲਾ ਵੀ ਦੱਸਿਆ। ਕੋਰਟ ਦੇ ਫੈਸਲੇ ਨੇ ਇਹ ਗੱਲ ਕਹੀ ਸੀ ਵੀ ਤੁਸੀਂ 6 ਮਰਲੇ, 8 ਮਰਲੇ ਟੋਟਲ ਥਾਂ ਉਹਨਾਂ ਕੋਲ ਟੋਟਲ ਕਹਿੰਦਾ ਵੀ ਮੇਰੇ ਨਾਂ ਤੇ 8 ਮਰਲੇ ਥਾਂ ਆ, ਇਹ ਤਿੰਨੇ ਮਾਂ ਪੁੱਤਰ ਮੇਰੇ ਤੋਂ 6 ਮਰਲੇ ਲੈਣ, 2 ਮਰਲੇ ਮੈਨੂੰ ਦੇ ਦੇਣ ਵੀ ਰਹਿਣ ਵਾਸਤੇ।
ਅਸੀਂ ਨਹੀਂ 8 ਮਰਲੇ ਲੈਣਾ। ਭਾਜੀ, ਸਾਡਾ ਘਰ ਜਿਹੜਾ ਸੀ ਨਾ, ਸਾਡਾ ਘਰ ਕਾਫੀ ਵੱਡਾ ਸੀ, ਠੀਕ ਆ? ਸਾਨੂੰ ਦਿਨ ਭੁੱਲੇ ਨਹੀਂ। ਜੇ ਸਾਨੂੰ ਤਿੰਨਾਂ ਚੋਂ ਕਿਸੇ ਨੂੰ ਕੁਝ ਹੁੰਦਾ, ਜ਼ਿੰਮੇਵਾਰ ਇਹ ਵਾ। ਅਸੀਂ ਆਪਣੀ ਕੰਪਲੇਂਟ
ਇਹ ਤਾਂ ਬਾਅਦ ਦੀਆਂ ਗੱਲਾਂ ਨਾ, ਇਹ ਤਾਂ ਬਾਅਦ ਦੀਆਂ ਗੱਲਾਂ। ਤੁਹਾਨੂੰ ਲੱਗਦਾ ਵੀ ਤੁਹਾਡਾ ਇੱਕ ਪਿਤਾ ਅੰਮ੍ਰਿਤਧਾਰੀ ਗੁਰਸਿੱਖ ਚਲੋ, ਚਲੋ, ਅਸੀਂ ਨਹੀਂ ਮੰਨਦੇ।
ਪਿਤਾ ਨਹੀਂ ਆ ਮੇਰਾ ਉਹ।
ਤੁਹਾਡੀ ਜਿਹੜੀ ਮੰਮੀ ਦਾ, ਤੁਹਾਡੀ ਮੰਮੀ ਦਾ ਜਿਹੜਾ ਪਤੀ ਆ, ਚਲੋ, ਮੰਨ ਲੈਂਦੇ, ਮੰਨ ਲੈਂਦੇ ਤੁਹਾਡਾ ਪਿਓ ਨਹੀਂ।
ਉਹ ਮੇਰਾ ਪਿਓ ਨਹੀਂ ਲੱਗਦਾ।
ਅਸੀਂ ਇਹ ਨਹੀਂ ਕਹਿ ਰਹੇ ਵੀ ਤੁਸੀਂ ਪਿਓ ਕਹੋ, ਨਹੀਂ ਕਹਿਣਾ, ਤੁਹਾਡੀ ਮਰਜ਼ੀ ਹੈ, ਰਿਸ਼ਤਾ ਤਾਂ ਹੈ ਹੀ ਹੈ ਨਾ। ਇਹ ਦੱਸੋ ਵੀ ਤੁਹਾਨੂੰ ਲੱਗਦਾ ਕਿ ਇੱਕ ਅੰਮ੍ਰਿਤਧਾਰੀ ਗੁਰਸਿੱਖ, ਇਮਾਨਦਾਰੀ ਨਾਲ ਜਵਾਬ ਦਿਓ, ਇੱਕ ਅੰਮ੍ਰਿਤਧਾਰੀ ਗੁਰਸਿੱਖ ਸ਼ਰਾਬ ਪੀ ਸਕਦਾ, ਉਹ ਆਪਣੀ ਘਰਵਾਲੀ ਨੂੰ ਕੁੱਟ ਸਕਦਾ, ਉਹ ਆਪਣੇ ਛੋਟੇ ਬੱਚਿਆਂ ਨੂੰ ਕੁੱਟ ਸਕਦਾ?
ਭਾਜੀ, ਉਹਨਾਂ ਨੂੰ ਪੁੱਛੋ। ਚਲੋ ਪਿੰਡ ਦਾ ਏਕਾ ਵਾ, ਜਿੱਦਾਂ ਮਰਜ਼ੀ ਆ। ਅਸੀਂ ਪਿੰਡ ਛੱਡਿਆ ਹੋਇਆ 2008 ਦਾ। ਕਿੰਨੇ ਸਾਲ ਹੋ ਗਏ?
ਲਗਭਗ ਹੋ ਹੀ ਗਏ,
ਉਦੋਂ ਅਸੀਂ ਛੋਟੇ ਸੀ।
16-17 ਸਾਲ।
ਮੈਂ 17 ਸਾਲ ਦੀ ਹਾਂ। ਮੈਂ ਝੂਠ ਨਹੀਂ ਬੋਲ ਰਹੀ। ਮੇਰੇ ਪਿਓ ਨੇ ਸਾਨੂੰ ਕੁੱਟਿਆ ਵਾ। ਉਹ ਸ਼ੁਰੂ ਤੋਂ ਉਹਨੇ ਗਾਤਰਾ ਪਾਇਆ, ਗਾਤਰਾ ਲਾਹ ਕੇ ਸੌਂਦਾ ਸੀ।
ਪਰ ਤੇਰੇ ਪਿੰਡ ਵਾਲੇ ਕਿਉਂ ਨਹੀਂ ਤੁਹਾਡਾ ਸਪੋਰਟ ਕਰ ਰਹੇ?
ਨਹੀਂ ਕਰ ਰਹੇ, ਨਾ ਕਰਨ।
ਹਾਂ, ਇੱਕ ਵੀ ਇੱਕ
ਪਰ ਕਿਉਂ? ਅੱਛਾ,
ਇੱਕ ਡਾਕਟਰ ਸਾਹਮਣੇ ਆਇਆ, ਡਾਕਟਰ ਨੇ ਕਿਹਾ ਕੋਈ ਨਸ਼ਾ ਨਹੀਂ ਕੀਤਾ।
ਜਿਹੜੇ ਡਾਕਟਰ ਸਾਹਮਣੇ ਆਇਆ, ਇੱਥੇ ਲੈ ਕੇ ਆਓ ਮੇਰੇ ਕੋਲੋਂ।
ਮੈਂ ਤੁਹਾਨੂੰ ਵੀਡੀਓ ਦਿਖਾ ਦਾਂਗਾ।
ਵੀਡੀਓ ਨਹੀਂ, ਮੈਂ ਡਾਕਟਰ ਨੂੰ ਮਿਲਣਾ ਬਸ।
ਹਾਂ, ਉਹ ਮਿਲਾ ਦਾਂਗੇ, ਮਿਲਾ ਦਾਂਗੇ।
ਡਾਕਟਰ ਮੇਰੇ ਕੋਲ ਚਾਹੀਦਾ।
ਤੁਸੀਂ ਜ਼ਮੀਨ ਦੀ ਗੱਲ ਕੀਤੀ ਆ, ਤੁਹਾਡਾ
ਹਾਂ, ਮੇਰੇ ਇੱਕ ਮਿੰਟ,
ਅੱਜ ਵੀ ਕਹਿੰਦਾ ਆ ਵੀ ਜਿਹੜੀ
10 ਕਿੱਲੇ ਜ਼ਮੀਨ ਨੇ।
ਤੁਹਾਡਾ ਫਾਦਰ ਅੱਜ ਵੀ ਕਹਿ ਰਿਹਾ ਜਿਹੜੀ ਜ਼ਮੀਨ ਹੈ ਤੁਹਾਡੀ ਜ਼ਮੀਨ ਆ, ਮੇਰਾ ਮੁੰਡੇ ਦੀ ਅੱਜ ਵੀ ਜ਼ਮੀਨ ਮੇਰੇ ਕੋਲ ਆ ਕੇ ਲੈ
10 ਕਿੱਲੇ ਜ਼ਮੀਨ ਚਾਹੀਦੀ ਸਾਨੂੰ। ਸਾਡੀ 10 ਕਿੱਲੇ ਜ਼ਮੀਨ ਸੀ, ਸਾਨੂੰ 10 ਕਿੱਲੇ ਸਾਡੀ ਜ਼ਮੀਨ ਚਾਹੀਦੀ, ਸਾਨੂੰ ਸਾਡਾ ਘਰ ਚਾਹੀਦਾ। ਜਿਹੜੀ ਮੇਰੀ ਮਾਂ ਦੇ ਸੱਟਾਂ ਲਾਈਆਂ ਨੇ, ਉਹ ਜਵਾਬ ਹੈਗੇ ਨੇ।
ਪਰ ਉਹ ਤਾਂ ਕਹਿ ਰਿਹਾ ਵੀ ਤੇਰੀ ਮੰਮੀ ਨੇ ਉਹਦੀ ਮੰਮਾ ਨੂੰ ਸੱਟ ਲਾਈ, ਜਾਣੀ ਤੇਰੀ ਦਾਦੀ ਨੂੰ ਕੁੱਟ ਕੇ ਆਈ ਉਹ।
ਇਹ ਕਿਹੜੇ ਵੇਲੇ ਕੁੱਟਤਾ, ਮੈਨੂੰ ਇਹ ਦੱਸੋ।
ਉਹਦਾ ਚੂਕਣਾ ਟੁੱਟਾ ਹੋਇਆ, ਉਹ ਸੱਟ ਕਿਹਨੇ ਲਾਈ ਉਹਨੂੰ?
ਇਹ ਨਹੀਂ ਸਾਨੂੰ ਪਤਾ ਕਿੰਨੇ ਲਾਈ। ਉਹ ਸ਼ੁਰੂ ਤੋਂ ਹੀ ਮੰਜੇ ਤੇ, ਇਹਨਾਂ ਨੇ ਸ਼ੁਰੂ ਤੋਂ ਗਿਆ, ਠੀਕ ਆ। ਰਹੀ ਗੱਲ ਡਿੱਗਣ ਦੀ, ਉਹ ਖੁਰਲੀ ਤੋਂ ਡਿੱਗੇ ਸੀ। ਉਦੋਂ ਮੈਂ ਛੋਟੀ ਸੀ, ਅਨਾਰ ਛਿਲਦੇ ਪਏ ਸੀ, ਉਦੋਂ ਡਿੱਗੇ ਸੀ, ਮੇਰੇ ਸਾਹਮਣੇ ਡਿੱਗੇ। ਪਬਲਿਕ ਨੂੰ ਤੇ ਜੋ ਮਰਜ਼ੀ ਕਹੀ ਜਾਊਗਾ।
ਇੱਕ ਪਾਸੇ ਤੁਸੀਂ ਕਹਿ ਰਹੇ ਹੋ ਮੈਂ ਬਹੁਤ ਛੋਟੀ ਹਾਂ, 17 ਸਾਲ, ਤੁਸੀਂ ਕਹਿ ਰਹੇ ਹੋ ਵੀ ਸਾਨੂੰ 16 ਸਾਲ ਘਰੋਂ ਨਿਕਲ, ਤੁਹਾਡੀ ਉਮਰ 17 ਸਾਲ ਦੀ ਹੈ।
ਹਾਂਜੀ।
1 ਸਾਲ ਦੇ ਬੱਚੇ ਨੂੰ ਕਿੱਦਾਂ ਪਤਾ ਵੀ ਇਹ ਕਿੱਥੋਂ ਡਿੱਗੀ ਹੈ?
ਕਿਉਂਕਿ ਜਦੋਂ ਅਨਾਰ ਛਿਲਦੇ ਹੁੰਦੇ ਸੀ ਨਾ ਸਾਨੂੰ,
ਬੱਚਾ ਤਾਂ ਤੁਰਦਾ ਨਹੀਂ ਮਸੀਹਾ।
ਹਾਂ।
2007 ਦੇ ਵਿੱਚ ਡਿੱਗੀ, ਉਦੋਂ ਮੈਂ ਸੀ 2 ਸਾਲ ਦੀ ਸੀ।
2 ਸਾਲ ਦੀ ਸੀ।
ਹਾਂਜੀ, ਉਦੋਂ ਮੈਨੂੰ ਅਨਾਰ ਛਿੱਲ ਕੇ ਖਵਾ ਰਹੀ ਸੀ ਮੇਰੀ ਦਾਦੀ, ਮੈਨੂੰ ਚੇਤਾ ਵਾ। ਉਦੋਂ ਮੇਰਾ ਤਾਇਆ ਵੀ ਜਿੰਦਾ ਸੀ।
2 ਸਾਲ ਦੇ ਬੱਚੇ ਸਾਹਮਣੇ ਕੋਈ ਡਿੱਗਾ ਹੋਵੇ, ਉਹਨੂੰ ਪਤਾ ਕਿੱਦਾਂ ਲੱਗੂਗਾ ਮੇਰੀ ਦਾਦੀ ਡਿੱਗ ਗਈ?
ਮੈਨੂੰ ਸਾਰੀਆਂ ਗੱਲਾਂ ਮੇਰੇ ਮੈਨੂੰ ਸਾਰੀਆਂ ਗੱਲਾਂ ਮੇਰੇ ਮੋਮ ਨੇ ਦੱਸੀਆਂ ਨੇ।
ਲੱਗੂਗਾ ਮੇਰੀ ਦਾਦੀ ਡਿੱਗ ਗਈ।
ਰਹੀ ਗੱਲ, ਤੁਸੀਂ ਮੇਰੇ ਫਾਦਰ ਸਾਹਿਬ ਤੋਂ ਹੋ ਕੇ ਆਏ ਹੋ, ਠੀਕ ਆ? ਮੈਂ ਉਹਨਾਂ ਦੀ ਕੰਪਲੇਨ ਦਿੱਤੀ ਹੋਈ ਆ, ਠੀਕ ਆ। ਜਿੱਦਾਂ ਮਰਜ਼ੀ ਸਾਨੂੰ 10 ਕਿੱਲੇ ਸਾਡੀ ਜ਼ਮੀਨ ਚਾਹੀਦੀ ਆ। ਅਸੀਂ ਕੇਸ ਲਾਇਆ ਹੋਇਆ ਵਾ। ਸਾਡਾ ਜਿੰਨੀਆਂ ਸਟੱਡੀ ਦੇ ਖਰਚੇ ਨੇ, ਸਾਨੂੰ ਸਾਡੀ ਸਟੱਡੀ ਦੇ ਖਰਚੇ ਚਾਹੀਦੇ ਨੇ। ਅਸੀਂ 14 ਸਾਲ ਹੋ ਗਏ, ਅਸੀਂ ਚੁੱਪ ਬੈਠੇ ਆ, ਅਸੀਂ ਬੋਲੇ ਨਹੀਂ। ਹੁਣ ਵੀਡੀਓ ਵਾਇਰਲ ਹੋ ਗਈ, ਹੁਣ ਨਿਆਣੇ ਚੇਤੇ ਆ ਗਏ। ਇੱਕ ਵਾਰੀ ਕਹੋਗੇ ਉਹ ਸਾਡੇ ਕੋਲੋਂ ਆਇਆ।
ਉਹਨਾਂ ਨੂੰ ਚੇਤੇ ਆਏ, ਉਹਨਾਂ ਨੂੰ ਚੇਤੇ ਆਏ।
ਨਿਆਣੇ ਨਹੀਂ ਚੇਤੇ ਆਏ, ਉਹਨਾਂ ਨੂੰ ਇਹ ਚੀਜ਼ ਚੇਤੇ ਆਈ ਆ ਵੀ ਤੁਸੀਂ ਮੈਨੂੰ ਬਦਨਾਮ ਕਿਉਂ ਕਰ ਰਹੇ ਹੋ? ਮੈਂ ਨਸ਼ਾ ਨਹੀਂ ਕਰ ਰਿਹਾ, ਤੁਸੀਂ ਮੈਨੂੰ ਨਸ਼ੇ ਦੇ ਲਈ ਬਦਨਾਮ ਕਿਉਂ ਕਰ ਰਹੇ ਹੋ?
ਅੱਛਾ, ਬਦਨਾਮ, ਅੱਛਾ, ਇਹ ਜੇ ਨਿਆਣੇ ਨਹੀਂ ਚੇਤੇ ਆਏ, ਠੀਕ ਆ, ਨਸ਼ੇ ਲਈ ਬਦਨਾਮ ਨਹੀਂ ਮੈਂ ਕਰ ਰਹੀ, ਠੀਕ ਆ। ਜਦੋਂ ਕੁੱਟਦੇ ਸੀ ਅੱਖਾਂ ਲਾਲ ਰਹਿੰਦੀਆਂ ਸੀ, ਕਿਉਂ ਅੱਖਾਂ ਲਾਲ ਰਹਿੰਦੀਆਂ ਸੀ, ਮੈਨੂੰ ਇਹ ਦੱਸੋ।
ਉਹ ਤੇ ਨੈਚੁਰਲੀ ਵੀ ਹੋ ਸਕਦੀ ਹੈ, ਕੁਦਰਤੀ।
ਨੈਚੁਰਲ ਮੇਰੀ ਕਿਉਂ ਨਹੀਂ ਹੈਗੀ? ਮੈਂ ਵੀ ਕੰਮ ਕਰਦੀ ਆ।
ਤੁਸੀਂ ਆ ਮੇਰੀਆਂ ਅੱਖਾਂ ਲੈ ਦੇਖੋ, ਮੇਰੀਆਂ ਐਸਾ ਜਮਾਂਦਰੂ ਆਏ ਤੇ ਤੁਸੀਂ ਕਹੋਗੇ ਮੈਂ ਵੀ ਨਸ਼ਾ ਕਰਕੇ ਆਇਆ।
ਦੇਖੋ, ਦੇਖੋ, ਚਲੋ ਮੇਰੀ ਗੱਲ ਸੁਣੋ।
ਹਾਂ।
ਜਦੋਂ ਬੰਦਾ ਆਂਦਾ ਸੀ, ਚਲੋ ਠੀਕ ਆ, ਇਹ ਗੱਲ ਮੰਨਦੇ ਆ, ਇਹਨੇ ਸਾਨੂੰ ਉੱਥੇ ਕੁੱਟਿਆ, ਖਡੂਰ ਸਾਹਿਬ ਕੁੱਟਿਆ, ਉਹ ਕਿਹੜੀ ਵਜ੍ਹਾ 'ਚ ਕੁੱਟਤਾ?
ਕੋਈ ਲਾਗੇ ਹੈਗਾ ਸੀ? ਕੋਈ ਲਾਗੇ ਹੈਗਾ?
ਸਾਡੇ ਕੋਲੋਂ
ਤੁਸੀਂ ਇੱਕ ਬੰਦਾ ਪਿੰਡ ਦਾ ਦੱਸ ਦਿਓ, ਤੁਹਾਡੇ ਪਿੰਡ ਦਾ, ਤੁਹਾਡਾ ਚਾਚਾ, ਕੋਈ ਤਾਇਆ, ਕੋਈ ਮਾਸਾ, ਕੋਈ ਮਾਮਾ, ਕੋਈ ਨਾਨਾ, ਕੋਈ ਨਹੀਂ?
ਚਾਚਾ ਜੀ ਦੀ ਚਾਚਾ ਜੀ ਦੀ, ਇੱਕ ਮਿੰਟ।
ਅੱਛਾ, ਤੁਸੀਂ ਨਾਨਕਿਆਂ ਨਾਲ ਗੱਲ ਕੀਤੀ ਆਪਣੇ ਨਾਲ?
ਇੱਕ ਮਿੰਟ ਗੱਲ ਸੁਣੋ।
ਹਾਂ।
ਚਾਚਾ ਜੀ ਦੀ ਡੈਥ ਹੋ ਗਈ, ਤਾਇਆ ਜੀ ਦੀ ਡੈਥ ਹੋ ਗਈ, ਰਹਿ ਗਿਆ ਮੇਰਾ ਪਿਓ।
ਹਾਂ।
ਸਿਰਫ ਮੇਰੇ ਪਿਓ ਦਾ ਵਿਆਹ ਹੋਇਆ।
ਤੁਹਾਡੇ ਨਾਨਕੇ ਕਿਉਂ ਨਹੀਂ ਤੁਹਾਡੇ ਹੱਕ 'ਚ ਆਏ?
ਨਾਨਕੇ ਸਾਡੇ ਹੱਕ 'ਚ ਨੇ।
ਹਾਂ।
ਸਾਡਾ ਜਿੰਨਾ ਵੀ ਅਸੀਂ ਰੋਟੀ ਪਾਣੀ ਖਾ ਰਹੇ, ਸਾਡੇ ਨਾਨਕਿਆਂ ਵੱਲੋਂ ਆ ਰਿਹਾ।
ਅੱਛਾ।
ਅੱਜ ਤੱਕ ਸਾਨੂੰ ਨਾਨਕਿਆਂ ਨੇ ਖਾਣ ਨੂੰ ਦਿੱਤਾ, ਜੋ ਮੇਰੀ ਮਾਂ ਦਾ ਵਿਆਹ ਹੋਇਆ।
ਹੁਣ ਤੁਸੀਂ ਇੱਥੇ ਜੋ ਆ ਰਹੇ ਹੋ, ਬਿਨਾਂ ਛੱਤ ਤੋਂ ਰਹਿ ਰਹੇ ਹੋ, ਆਪਣੇ ਨਾਨਕੇ ਕਿਉਂ ਨਹੀਂ ਗਏ ਤੁਸੀਂ?
ਭਾਜੀ ਵੇਖੋ, ਉਹ ਵੀ ਪਰਿਵਾਰ ਵਾਲੇ ਨੇ, ਅਸੀਂ ਵੀ ਪਰਿਵਾਰ ਵਾਲੇ ਆ, ਉਹਨਾਂ ਦੇ ਵੀ ਬੱਚੇ ਨੇ, ਸਾਡੇ ਵੀ ਬੱਚੇ ਨੇ। ਚਲੋ ਸਾਡੀ ਮਦਦ ਕਰ ਰਹੇ ਨੇ, ਸਾਨੂੰ ਕਣਕ ਦੇ ਰਹੇ ਨੇ, ਠੀਕ ਆ। ਸਾਡਾ ਡਰਮ ਕਣਕ ਨਾਲ ਭਰਿਆ ਪਿਆ, ਸਾਡੇ ਇੱਕ ਡਰਮ ਚੌਲਾਂ ਨਾਲ ਭਰਿਆ ਪਿਆ, ਇੱਕ ਡਰਮ ਸਾਡਾ ਗੁੜ ਨਾਲ ਭਰਿਆ ਪਿਆ, ਠੀਕ। ਖਰਚਾ ਸਾਨੂੰ ਮਹੀਨੇ ਦਾ ਦਿੰਦੇ ਨੇ, ਠੀਕ ਆ। ਮੇਰਾ ਨਾਨਾ ਸਾਡੇ ਕੋਲ ਆਉਂਦਾ ਵਾ। ਗੱਲ ਛੱਤ ਦੀ ਰਹੀ, ਉਹਨਾਂ ਦਾ ਮਤਲਬ ਕਿ ਮਾਸੀ ਮੇਰੀ ਦਾ ਘਰ ਵਾ ਤੇ ਮੇਰੇ ਮਾਮੇ ਦਾ ਘਰ ਵਾ, ਅਸੀਂ ਰਹਿ ਰਹੇ ਆ, ਸਾਡੇ ਤੋਂ ਕੋਈ ਕਿਰਾਇਆ ਨਹੀਂ ਲੈ ਰਹੇ। ਉਹਨਾਂ ਨੇ ਪਿਛਲੇ ਸਾਲ ਘਰ ਬਣਾਇਆ ਵਾ।
ਤੁਹਾਡੇ ਡੈਡੀ ਨੇ ਇਹ ਇਲਜ਼ਾਮ ਲਾਇਆ ਕਿ ਜਿਹੜਾ ਹੈਗੇ ਨੇ ਤੁਹਾਡੇ ਜਿਹੜੇ ਨਾਨਕੇ ਆ, ਉਹ ਵੀ ਉਹਨਾਂ ਦੇ ਹੱਕ 'ਚ ਭੁਗਤੇ ਆ।
ਉਹਨਾਂ ਦੇ ਹੱਕ 'ਚ ਨੇ?
ਬਿਲਕੁਲ।
ਅੱਛਾ ਜੀ, ਠੀਕ ਆ ਜੀ, ਮੈਂ ਨਾਨਾ ਜੀ ਨੂੰ ਹੁਣੇ ਫੋਨ
ਵੀਡੀਓ ਦੇ ਵਿੱਚ ਆ ਸਾਡੇ ਕੋਲ।
ਅੱਛਾ, ਮੇਰੇ
ਵੀਡੀਓ ਦੇ ਵਿੱਚ ਆ, ਮੈਂ ਦਿਖਾ ਇੱਕ ਆਪਾਂ ਬਾਅਦ ਚ ਕਰ ਲਾਂਗੇ, ਕੱਲ ਵੀ ਕਰ ਲਾਂਗੇ।
ਨਹੀਂ ਨਹੀਂ, ਇੱਕ ਮਿੰਟ।
ਲਾ ਲਓ, ਲਾ ਲਓ ਕਾਲ ਲਾ ਲਓ। ਜੀ ਬੇਟੀ ਆਪਣੇ ਨਾਨੇ ਨੂੰ ਕਾਲ ਲਾ ਕੇ ਤੇ ਆਪਾਂ ਕੁਝ ਨਾਨਾ ਜੀ ਦੇ ਨਾਲ ਵੀ ਸਵਾਲ ਜਵਾਬ ਕਰਦੇ ਹਾਂ, ਆਪਾਂ ਉਹਨਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਡਾ ਮਕਸਦ ਕਿਸੇ ਦਾ ਪਰਿਵਾਰ ਨੂੰ ਉਛਾਲਣਾ ਨਹੀਂਗਾ।
ਇੱਕ ਮਿੰਟ, ਮੇਰੇ ਨਾਨੇ ਜੀ ਦਾ ਇਸ ਵੇਲੇ ਨੰਬਰ ਨਹੀਂ ਹੈਗਾ, ਦੂਸਰੇ ਫੋਨ 'ਚ ਆ।
ਤੁਸੀਂ ਕਿਸੇ ਵੀ ਆਪਾਂ ਬਾਅਦ ਚ ਵੀ ਕਰ ਲਾਂਗੇ ਉਹਨੂੰ, ਰਿਕਾਰਡਿੰਗ ਨੂੰ ਆਪਾਂ ਐਡਿਟ ਕਰ ਲਾਂਗੇ, ਕੋਈ ਗੱਲ ਨਹੀਂ। ਜਿਹੜੀ ਤੁਹਾਡੇ ਨਾਨੇ ਨਾਲ ਤੁਸੀਂ ਗੱਲ ਕਰਾਓਗੇ, ਆਪਾਂ ਉਹਨੂੰ ਐਡਿਟ ਜੀ।
ਦੂਸਰੀ ਗੱਲ ਇਹ ਰਹੀ, ਮੇਰੇ ਫਾਦਰ ਕੋਲ ਜਾ ਰਹੇ ਨਹੀਂ ਮੀਡੀਆ ਤੇ ਮੇਰੇ ਕੋਲ ਆ ਰਹੀ ਆ, ਇਹ ਗੱਲ ਮੇਰੀ ਸਕਿਪ ਨਹੀਂ ਹੋਣੀ ਚਾਹੀਦੀ, ਨਹੀਂ ਤੇ ਮੈਂ ਬੋਲ ਕੇ ਪਾ ਦੂੰਗੀ।
ਤੁਸੀਂ ਪਾਓ ਜੋ ਪਾਉਣਾ, ਬੋਲੋ। ਅਸੀਂ ਤਾਂ ਤੁਹਾਡੇ ਵਾਸਤੇ ਆਏ, ਤੁਹਾਡਾ ਪੱਖ ਲੈਣ ਲਈ ਆਏ, ਤੁਸੀਂ ਬੋਲੋ। ਇੱਕ ਇੱਕ ਅੱਖਰ ਨਹੀਂ ਕੱਟਾਂਗੇ ਅਸੀਂ, ਬੋਲੋ ਤੁਸੀਂ।
ਹਾਂਜੀ ਹਾਂਜੀ। ਰਹੀ ਗੱਲ ਮੇਰੇ ਪਿਓ ਦੀ ਕਿ ਉਹ ਨਸ਼ਾ ਨਹੀਂ ਕਰਦਾ, ਚਲੋ ਮੰਨ ਲੈਂਦੇ ਨਹੀਂ ਨਸ਼ਾ ਕਰਦਾ, ਠੀਕ ਆ।
ਫਿਰ ਐਡਾ ਵੱਡਾ ਇਲਜ਼ਾਮ ਕਿਉਂ ਲਾਇਆ? ਮੰਨ ਲਿਆ ਤੁਸੀਂ ਨਾ।
ਅੱਛਾ, ਮੇਰੀ ਮਾਂ ਨੂੰ ਕੁੱਟਦਾ ਸੀ? ਕੌਣ ਕੁੱਟਦਾ ਸੀ?
ਮੈਂ ਕਹਿ ਰਿਹਾ, ਮੈਂ ਇਹ ਨਹੀਂ ਕਹਿ ਵੀ ਉਹਨੇ ਕੁੱਟਿਆ ਨਹੀਂਗਾ, ਮੈਂ ਇਹ ਨਹੀਂ ਕਹਿ ਰਿਹਾ ਵੀ ਉਹਨੇ ਕੁੱਟਿਆ ਨਹੀਂਗਾ, ਕੁੱਟਿਆ ਹੋਊਗਾ, ਪਰ ਤੁਸੀਂ ਗਲਤ ਇਲਜ਼ਾਮ, ਇੱਕ ਅੰਮ੍ਰਿਤਧਾਰੀ ਗੁਰਸਿੱਖ ਤੇ ਤੁਸੀਂ ਇਲਜ਼ਾਮ ਲਾਇਆ।
ਅੰਮ੍ਰਿਤਧਾਰੀ ਕਾਹਦਾ? ਉਹ ਤੇ ਗਾਤਰਾ ਲਾਹ ਕੇ ਸੌਂਦਾ ਸੀ।
ਗਾਤਰਾ ਲਾਹ ਦੇਣਾ ਰਾਤ ਨੂੰ ਕੋਈ ਜ਼ਰੂਰੀ ਵੀ ਨਹੀਂ ਹੈਗਾ, ਛੋਟੀ ਗਾਤਰੀ ਵੀ ਆਪਾਂ ਪਾ ਸਕਦੇ ਆ। ਛੋਟੀ
ਉਹ ਨਹੀਂ ਪਾਉਂਦੇ ਸੀ, ਉਹ ਤਾਂ ਕਛਹਿਰਾ ਨਹੀਂ ਪਾਉਂਦੇ ਸੀ, ਗਾਤਰਾ ਕੀ ਪਾਉਣਾ?
ਅੱਛਾ, ਤਾਂ ਇਹ ਤੁਸੀਂ ਇਲਜ਼ਾਮ ਲਾ ਰਹੇ ਹੋ?
ਹਾਂਜੀ।
ਇੱਕ ਵੀ ਬੰਦਾ, ਇੱਕ ਬੰਦਾ ਆਪਦੇ ਪਿੰਡ ਦਾ ਗਵਾਹ ਦੇ ਦਿਓ, ਇੱਕ ਬੰਦਾ, ਸਿਰਫ ਇੱਕ ਬੰਦਾ।
ਗੱਲ ਸੁਣੋ,
ਮੈਂ ਹੁਣੇ ਜਾ ਕੇ ਇੰਟਰਵਿਊ ਕਰਾਂਗਾ ਉਹਦਾ ਵੀ ਤੁਸੀਂ ਉਹ ਬੇਟੀ ਤੁਹਾਡਾ ਨਾਲ।
ਤੁਸੀਂ ਤਾਂ ਵਿਊ ਲੈਣੇ ਨੇ ਇਹ ਤੋਂ।
ਤੇ ਵਿਊ ਤਾਂ ਭੈਣਾ ਉਦੋਂ ਵੀ ਅਸੀਂ ਲਏ ਜਿੱਦਣ ਤੁਹਾਡੀ ਪਹਿਲੀ ਵੀਡੀਓ ਸਭ ਤੋਂ ਪਹਿਲਾਂ ਅਸੀਂ ਕਰਕੇ ਗਏ।
ਠੀਕ ਆ, ਇੱਕ ਮਿੰਟ, ਇੱਕ ਮਿੰਟ, ਮੇਰੇ ਕੋਲ ਆਏ Just a wait.
ਉਦੋਂ ਵੀ ਸਾਨੂੰ ਮਿਲੇ ਆ। 30 lakh ਲੋਕਾਂ ਨੇ ਤੁਹਾਡੀ ਵੀਡੀਓ ਦੇਖੀ ਸਾਡੀ।
30 ਲੱਖ ਲੋਕਾਂ ਨੇ ਵੇਖੀ ਆ, ਠੀਕ ਆ। ਜੇ ਸਾਨੂੰ ਸਾਡਾ ਪਿਓ ਪਿਆਰ ਕਰਦਾ ਹੁੰਦਾ ਤੇ ਸਾਨੂੰ ਸੜਕਾਂ ਤੇ ਰੁਲਣਾ ਨਾ ਪੈਂਦਾ। ਅਸੀਂ ਅੱਜ ਆਪਣੇ ਪੈਰਾਂ ਤੇ ਸਟੈਂਡ, ਤੈਨੂੰ ਬੋਲਣਾ ਪੈ ਗਿਆ।
ਮੈਂ ਇਹ ਨਹੀਂ ਕਹਿ ਰਿਹਾ ਵੀ ਤੁਸੀਂ ਤੁਹਾਡੇ ਪਿਓ ਨੇ ਪਿਆਰ ਕੀਤਾ ਕਿ ਨਹੀਂ ਕੀਤਾ, ਮੈਂ ਇਹ ਨਹੀਂ ਕਹਿ ਰਿਹਾ। ਮੈਂ ਇਹ ਗੱਲ ਕਹਿ ਰਿਹਾ, ਤੁਸੀਂ ਇੱਕ ਗੁਰਸਿੱਖ ਅੰਮ੍ਰਿਤਧਾਰੀ ਤੇ ਇਲਜ਼ਾਮ ਲਾ ਰਹੇ ਹੋ, ਇਸ ਗੱਲ ਨੂੰ ਮੰਨਦੇ ਹੋ, ਗਲਤੀ ਮੰਨਦੇ ਹੋ? ਨਹੀਂ?
ਅਸੀਂ ਨਹੀਂ ਮੰਨਦੇ ਗਲਤੀ, ਸਾਡੀ ਗਲਤੀ ਨਹੀਂ ਆ।
ਤੁਸੀਂ ਇੱਥੇ ਸਿੰਪਥੀ ਕਾਰਡ ਖੇਡਿਆ ਆਪਣੇ ਪਿਓ ਨੂੰ ਬਦਨਾਮ ਕਰਨ ਦੇ ਵਿੱਚ?
ਇਹ ਕੋਈ ਬਦਨਾਮ ਕਰਨ ਦੇ ਵਿੱਚ ਨਹੀਂ ਹੈਗਾ ਸਰ, ਮੈਂ ਤੁਹਾਨੂੰ ਗੱਲ ਦੱਸ ਰਹੀ ਹਾਂ। ਪਿਓ ਸਾਡਾ ਸੀ, ਵਿਆਹਿਆ ਮੇਰੀ ਮਾਂ ਨਾਲ, ਸਾਨੂੰ ਪਤਾ ਨਸ਼ਾ ਕਰਦਾ ਕਿ ਨਹੀਂ ਕਰਦਾ। ਪਿੰਡ ਦਾ ਬੰਦਾ ਆਇਆ?
ਸਾਰਾ ਪਿੰਡ, ਸਾਰਾ ਪਿੰਡ, ਮੇਰੇ ਕੋਲ ਵੀਡੀਓ ਪਈਆਂ ਨੇ, ਹੁਣੇ ਤੁਹਾਨੂੰ ਦਿਖਾ ਕੇ ਜਾਵਾਂਗਾ।
ਸਾਰਾ ਪਿੰਡ?
ਸਾਰਾ ਪਿੰਡ।
ਜੇ ਸਾਰਾ ਪਿੰਡ ਉਹਦੇ ਨਾਲ ਸੀ, ਇੱਕ ਮਿੰਟ ਰੁਕੋ, ਜੇ ਸਾਰਾ ਪਿੰਡ ਉਹਨਾਂ ਦੇ ਨਾਲ ਸੀ, ਜਿੱਦਣ ਸਾਨੂੰ ਘਰੋਂ ਕੱਢਿਆ ਉਦਣ ਪਿੰਡ ਕਿੱਥੇ ਸੀ?
ਪਿੰਡ ਵਾਲੇ ਕਹਿੰਦੇ ਅਸੀਂ ਤਿੰਨ ਵਾਰੀ, ਚਾਰ ਵਾਰੀ ਇਹਨਾਂ ਦਾ ਸਮਝੌਤਾ ਕਰਾਇਆ।
ਕਿੰਨੀ ਕੁ ਵਾਰ ਪਿੰਡ ਕਿੰਨੀ ਕੁ ਵਾਰ ਸਮਝੌਤਾ ਕਰਾਇਆ? ਅੱਛਾ ਚਲੋ ਸਮਝੌਤਾ ਕਰਾਤਾ, ਹੁਣ ਅਸੀਂ ਕੇਸ ਲਾਇਆ ਉੱਥੇ ਖਡੂਰ ਸਾਹਿਬ ਕੇਸ ਲੱਗਾ, ਖਰਚਾ ਦਿੱਤਾ, ਇਹਦਾ ਤਰੀਕਾ ਤਾਂ ਨਹੀਂ ਆਉਂਦਾ।
ਅੱਜ ਮੈਂ ਜਵਾਨ ਹੋ ਗਈ ਹਾਂ, ਮੈਂ ਬੋਲ ਰਹੀ ਹਾਂ, ਮੈਂ ਇਦਾਂ ਹੀ ਬੋਲੂੰਗੀ।
ਮੈਂ ਕਿਹਾ ਅਸੀਂ ਤੁਹਾਨੂੰ ਬੋਲਣ ਤੇ ਕਿਸੇ ਦੀ ਪਾਬੰਦੀ
ਤੁਸੀਂ ਬਸ ਵਿਊ ਲੈਣੇ ਨੇ, ਪੈਸੇ ਕਮਾਉਣੇ ਨੇ ਬਸ।
ਭੈਣੇ, ਵਿਊ ਤਾਂ ਅਸੀਂ ਉਦੋਂ ਵੀ ਲਏ ਜਿੱਦਣ ਪਹਿਲੀ ਵੀਡੀਓ ਤੁਹਾਡੀ ਚਲਾਈ ਆ।
ਆ ਰਹੇ ਨੇ, ਸ਼ਾਇਦ ਸਾਡੀਆਂ ਵੀਡੀਓ ਕਰਕੇ ਹੀ ਆ ਰਹੇ ਨੇ।
ਸਾਡੀ ਵੀਡੀਓ ਕਰਕੇ ਹੀ ਪੈਸੇ ਆ ਰਹੇ ਨੇ। ਜੇ ਪੈਸੇ ਕਿਸੇ ਨੇ ਦਿੱਤੇ, ਸਾਡੀ ਵੀਡੀਓ ਕਰਕੇ ਆਏ ਆ।
ਸਾਡੇ ਕਰਕੇ ਜਿਹੜੀ
ਅਸੀਂ ਕਿਸੇ ਨੂੰ ਉਛਾਲਣ ਵਾਸਤੇ ਨਹੀਂ ਆਏ, ਅਸੀਂ ਸੱਚਾਈ ਤੱਕ ਜਾਵਾਂਗੇ।
ਨਹੀਂ, ਨਹੀਂ।
ਅਸੀਂ ਵਾਲ ਦੀ ਖੱਲ ਲਾਹੁਣੀ ਜਾਣਦੇ ਆ। ਇੱਕ ਮਿੰਟ, ਮੇਰੀ ਗੱਲ ਸੁਣੋ। ਅਸੀਂ ਵਾਲ ਦੀ ਖੱਲ ਲਾਹੁਣੀ ਜਾਣਦੇ ਆ। ਤੁਸੀਂ ਇੱਕ ਗੁਰਸਿੱਖ ਅੰਮ੍ਰਿਤਧਾਰੀ ਸਿੰਘ ਤੇ ਇਹ ਬਣਾਇਆ ਵਾ।
ਉਹ ਕਾਹਦਾ ਸਿੰਘ ਜਿਹਨੇ ਆਪਣੇ ਇੱਕ ਪੁੱਤ ਤੇ ਪੈਸਾ ਨਹੀਂ ਲਾਇਆ? 5 ਮਹੀਨੇ 'ਚ ਮੇਰਾ ਭਰਾ ਹੋਇਆ ਹੀ, 1 ਰੁਪਿਆ ਲਾਇਆ? ਪੁੱਛ ਲਓ ਮੇਰੇ ਤੋਂ।
ਉਹਦੇ ਪਿੱਛੇ ਕਾਰਨ ਰਿਹਾ ਹੋਊਗਾ ਨਾ।
ਦਰਖਾਸਤ ਕਾਰਨ ਇਹ ਵਾ, ਡਿੱਗੀ ਲੈ ਕੇ ਕਹਿੰਦੇ ਮਰ ਜੂਗਾ ਤੇ ਇਹਦੇ ਵਿੱਚ ਪਾ ਲਿਆਇਓ।
ਮੈਂ ਕਹਿ ਰਿਹਾ, ਤੁਸੀਂ ਪਿੰਡ ਦਾ ਇੱਕ ਬੰਦਾ ਮੈਨੂੰ ਦੇ ਦਿਓ, ਤੁਹਾਡੇ ਪਿੰਡ ਦਾ।
ਅਸੀਂ 2008 ਦਾ ਭਰਾ ਛੱਡਤਾ ਪਿੰਡ, ਸਾਡੇ ਕੋਲ ਕੋਈ ਸਬੂਤ ਨਹੀਂ ਹੈਗਾ।
ਤੁਸੀਂ ਨਾਨਕਿਆਂ ਚੋਂ ਇੱਕ ਬੰਦਾ ਦੇ ਦਿਓ, ਤੁਹਾਡੇ ਨਾਨਕੇ ਇੱਕ ਬੰਦਾ ਆ ਜਾਵੇ, ਮੈਂ ਉਹਦਾ ਇੰਟਰਵਿਊ ਕਰਕੇ ਚਲਾਵਾਂਗਾ। ਹੋਰ ਦੱਸੋ।
ਮੇਰੀ ਗੱਲ ਸੁਣੋ।
ਹਾਂ।
ਵਿਆਹਿਆ ਸਾਡੇ ਮੇਰੀ ਮਾਂ ਦੇ ਨਾਲ, ਪਿਓ ਮੇਰਾ। ਠੀਕ ਆ, ਅਸੀਂ ਉਹਦੇ
ਪਹਿਲਾਂ ਤਾਂ ਤੁਸੀਂ ਪਿਓ ਮੰਨਣ ਨੂੰ ਵੀ ਤਿਆਰ ਨਹੀਂ ਸੀ।
ਇੱਕ ਮਿੰਟ, ਇੱਕ ਮਿੰਟ, ਮੈਂ ਗੱਲ ਕਰ ਰਹੀ ਹਾਂ ਜਸਟ।
ਜੀ।
ਉਹ ਪਿਓ ਬਣਨ ਦੇ ਲਾਇਕ ਨਹੀਂ ਹੈ। ਜਿਹੜਾ ਬੰਦਾ ਖਰਚਾ ਨਹੀਂ ਦੇ ਸਕਦਾ, ਉਹਨੂੰ ਨਿਆਣੇ ਜੰਮਣ ਦਾ ਸ਼ੌਂਕ ਸੀ, ਪਾਲਣ ਦਾ ਸ਼ੌਂਕ ਨਹੀਂ।
ਚਲੋ ਆਪਾਂ ਮਾਤਾ ਜੀ ਦੇ ਨਾਲ ਵੀ ਗੱਲਬਾਤ ਕਰਦੇ ਆ, ਉਹਨਾਂ ਤੋਂ ਵੀ ਕੁਝ ਜਾਣਨ ਦੀ ਕੋਸ਼ਿਸ਼ ਕਰਦੇ ਆ ਵੀ ਕਿੰਨਾ ਕੁ ਉਹਨਾਂ ਨੂੰ ਕੁੱਟਦਾ ਮਾਰਦਾ। ਮਾਤਾ ਜੀ, ਇੱਕੋ ਮਿੰਟ ਇੱਧਰ ਆਇਓ, ਇੱਕੋ ਮਿੰਟ ਆਇਓ, ਆਇਓ। ਮੈਂ ਹੁਣ ਖੁਲਾਸਾ ਕਰਨ ਜਾ ਰਿਹਾ। ਮੈਂ ਮਾਤਾ ਜੀ ਤੁਹਾਡੇ ਪਤੀ ਨੂੰ ਮਿਲ ਕੇ ਆਇਆ, ਸਾਰੇ ਪਿੰਡ ਵਾਲਿਆਂ ਨੂੰ, ਪੰਚਾਇਤ ਨੂੰ ਮਿਲ ਕੇ ਆਇਆ, ਠੀਕ ਹੈ ਜੀ। ਤੁਹਾਡੇ ਪਿੰਡ ਦੇ ਵਿੱਚੋਂ ਇੱਕ ਵੀ ਬੰਦਾ ਤੁਹਾਡੇ ਹੱਕ ਵਿੱਚ ਨਹੀਂ ਭੁਗਤਿਆ। ਉਹ ਕਹਿ ਰਿਹਾ ਵੀ ਇਹ ਬਿਲਕੁਲ ਹੀ ਬੀਬੀ ਜਿਹੜੀ ਆ ਉਹਦਾ ਨਹੀਂ ਪਰਿਵਾਰ ਦੇ ਨਾਲ ਸਹਿਮਤੀ ਹੋਈ, ਤੁਹਾਡੀ ਆਪਦੀ ਸੱਸ ਨਾਲ ਵੀ ਨਹੀਂ ਬਣਦੀ, ਠੀਕ ਹੈ, ਤੁਹਾਡੇ ਪਤੀ ਨਾਲ ਵੀ ਨਹੀਂ ਤੁਹਾਡੀ ਬਣਦੀ। ਇਹ ਤੁਹਾਡੇ ਪਿੰਡ ਵਾਲੇ ਕਹਿ ਰਹੇ, ਮੈਂ ਨਹੀਂ ਕਹਿ ਰਿਹਾ। ਤੁਸੀਂ ਕੀ ਕਹਿਣਾ ਚਾਹੋਗੇ?